ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ ਬਿਹਾਰ ਦੀ ਧਰਤੀ ਤੋਂ। ਕੱਲ ਆਪਾਂ ਨੇਪਾਲ ਬਾਰਡਰ ਟੱਪਿਆ ਸੀ ਤੇ ਬਿਹਾਰ ਦੇ ਵਿੱਚ ਦਾਖਲ ਹੋ ਗਏ ਸੀ। ਅੱਜ ਤੋਂ ਜਿਹੜਾ ਆਪਾਂ ਆਪਣਾ ਹੁਣ ਇੰਡੀਆ ਵਾਲਾ ਪਾਸਾ ਘੁੰਮਣਾ ਉਹ ਸ਼ੁਰੂ ਕਰ ਦਾਂਗੇ, ਪਰ ਜਿੱਥੇ ਆਪਾਂ ਜਾਈਏ ਤੇ ਮੀਂਹ ਨਾ ਪਵਾਈਏ, ਇਹ ਖੈਰ ਕਦੇ ਹੋ ਨਹੀਂ ਸਕਦਾ। ਸਵੇਰ ਦਾ ਮੀਂਹ ਪਈ ਆ ਰਿਹਾ ਤੇ ਉਡੀਕੀ ਆ ਰਿਹਾ ਜਦੋਂ ਇਹ ਹਟੇ ਤੇ ਆਪਾਂ ਤੁਰੀਏ। ਫਿਲਹਾਲ ਟਾਈਮ ਦੱਸ ਦਈਏ, ਗਿਆਰਾਂ ਵੱਜਣ ਵਾਲੇ ਹੋ ਗਏ, ਦੁਪਹਿਰ ਦੇ ਲਾ ਲਓ, ਹੁਣ ਸਵੇਰ ਦੇ ਤਾਂ ਕਾਹਦੇ ਬਚੇ ਆ, ਤੇ ਹਜੇ ਤੱਕ ਮੀਂਹ ਹਟਣ ਦਾ ਨਾਂ ਨਹੀਂ ਲੈ ਰਿਹਾ। ਐਂ ਕਿਣਮਿਣ ਕਣੀ ਕਿਣਮਿਣ ਕਣੀ ਰਾਤ ਦਾ ਪਈ ਆ ਰਿਹਾ। ਤੇ ਹੁਣ ਪਤਾ ਨਹੀਂ ਤਾਂ ਵੀ ਟਾਈਮ ਹੀ ਮਾੜਾ ਚੱਲ ਰਿਹਾ ਜਾਂ ਰੱਬੀ ਬਾਦ ਪੈ ਰੱਖਿਆ, ਉਹ ਕੰਮ ਹੀ ਹੋ ਗਿਆ ਹੁਣ ਤਾਂ। ਤੇ ਇੱਥੇ ਹੁਣ ਬਹਿ ਕੇ ਸਾਰੀ ਜਿਹੜੀ ਦੁਬਾਰੇ ਵਿਉਂਤਬੰਦੀ ਘੜੀ ਆ ਗਈ ਵੀ ਕਿਹੜੇ ਪਾਸੇ ਅੱਗੇ ਦਾ ਹੁਣ ਆਪਾਂ ਸਫ਼ਰ ਕਰਨਾ, ਕਿਵੇਂ ਸਫ਼ਰ ਕਰਨਾ, ਕਿਉਂਕਿ ਪਿੱਛੇ ਜਿਹੜੀ ਵਿਉਂਤਬੰਦੀ ਸੀ ਉਹ ਸਾਰਾ ਸੀ ਵੀ ਆਪਾਂ ਸਾਰਾ ਨੇਪਾਲ ਘੁੰਮ ਕੇ ਹੋ ਕੇ ਸਿੱਕਮ ਵਾਲੇ ਪਾਸੇ ਨੂੰ ਜਾ ਕੇ ਨਿਕਲਾਂਗੇ। ਉਹ ਸਾਰੇ ਮਨਸੂਬਿਆਂ ਤੇ ਤੇ ਸਾਰੀਆਂ ਉਮੀਦਾਂ ਤੇ ਪਾਣੀ ਫਿਰਿਆ, ਪਾਣੀ ਵੀ ਫਿਰਿਆ, ਅੱਗ ਵੀ ਫਿਰੀ, ਸਾਰਾ ਕੁਝ ਹੀ ਚੱਲਿਆ ਆਪਣੇ ਉਹਨਾਂ ਚੀਜ਼ਾਂ ਤੇ। ਇੱਥੋਂ ਹਜੇ ਆਪਾਂ ਨੂੰ ਸਿਲੀਗੁੜੀ ਪਿਆ ਲਗਭਗ ਸਾਢੇ ਪੰਜ ਸੌ ਕਿਲੋਮੀਟਰ ਤੇ ਲੰਬਾ ਸਫ਼ਰ ਆ। ਦੋ ਦਿਨਾਂ ਦੇ ਵਿੱਚ ਇਹ ਸਫ਼ਰ ਤੈਅ ਹੋਊ, ਜੇ ਰੱਬ ਜੇ ਮੀਂਹ ਹਟਿਆ ਤਾਂ, ਜੇ ਮੀਂਹ ਨਾ ਹਟਿਆ ਤਾਂ ਇਹ ਸਫ਼ਰ ਹੋਰ ਲੰਮੇਰਾ ਹੋ ਜਾਣਾ। ਜਾਂਦੇ ਜਾਂਦੇ ਜੋ ਵੀ ਬਿਹਾਰ ਆਪਦਾ ਰੰਗ ਦਿਖਾਉਂਦਾ ਜਾਊ ਤੇ ਉਹ ਸਾਰਾ ਆਪਾਂ ਰੰਗ ਦੇਖਦੇ ਜਾਵਾਂਗੇ, ਕਿਉਂਕਿ ਬਿਹਾਰ ਇੱਕ ਇੰਡੀਆ ਦੇ ਵਿੱਚ ਇਦਾਂ ਦੀ ਸਟੇਟ ਆ ਜਿਹਨੂੰ ਸਦਾ ਸਰਕਾਰਾਂ ਨੇ ਲੇਬਰ ਵਾਸਤੇ ਹੀ ਵਰਤਿਆ। ਭਾਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਆਪਾਂ ਦੇਖੀਏ ਵੀ ਜਿੰਨੇ ਵੀ ਹਨਾ ਚੌਲ ਵਗੈਰਾ ਲਾਉਣ ਆਉਂਦੇ ਆ ਉਹ ਬਾਈ ਵਰਗੇ ਸਾਰੇ ਇੱਥੋਂ ਹੀ ਆਉਂਦੇ ਆ, ਤੇ ਹੋਰ ਵੀ ਜਿੰਨੇ ਭਾਵੇਂ ਫੈਕਟਰੀਆਂ ਦੇ ਵਿੱਚ ਕੰਮ ਲੈਣਾ ਹੋਵੇ, ਕਿਤੇ ਵੀ ਕੰਮ ਲੈਣਾ ਹੋਵੇ, ਸਲੇਵਰੀ ਦੇ ਤੌਰ ਤੇ ਵਰਤਿਆ ਗਿਆ ਬਿਹਾਰ ਆ। ਤੇ ਐਂ ਜਿਹਦਾ ਸਵੇਰ ਦਾ ਮਾਹੌਲ, ਈ ਰਿਕਸ਼ਿਆਂ ਦਾ ਬੋਲਬਾਲਾ ਖਾਸਾ ਤਕੜਾ ਤੇ ਖੜੀਆਂ ਇੱਥੇ ਗੱਡੀਆਂ, ਜਿੰਨੇ ਵੀ ਲੋਕ ਬਾਰਡਰ ਪਾਰ ਜਾਂਦੇ ਆ ਬੀ ਆਰ ਨੰਬਰ ਦੀਆਂ, ਉਧਰ ਤੁਹਾਨੂੰ ਬਹੁਤ ਗੱਡੀਆਂ ਮਿਲਣਗੀਆਂ। ਠੀਕ ਹੈ ਵੀਰੇ, ਚੜ੍ਹਦੀ ਕਲਾ। ਜਦੋਂ ਆਪਾਂ ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਨੇਪਾਲ ਦੇ ਵਿੱਚ ਦਾਖਲ ਹੋਏ ਸੀ ਨਾ, ਤਾਂ ਦਾਖਲ ਹੁੰਦਿਆਂ ਨੇ ਆਪਾਂ ਇੱਕ ਚੀਜ਼ ਬੜੀ ਕਹੀ ਸੀ ਜਦੋਂ ਮਹਿੰਦਰ ਨਗਰ ਦੇ ਵਿੱਚ ਗਏ ਸੀ ਵੀ ਭਾਈ ਨਾਲ ਹੀ ਲੱਗਦਾ ਬਾਰਡਰ ਹਨਾ, ਤੇ ਵੀ ਇੱਥੇ ਹਨਾ ਫਰਕ ਦੇਖ ਲਓ ਮਾਹੌਲ ਦਾ ਕਿੰਨਾ, ਸਾਫ ਸਫਾਈ ਲਾ ਲਓ ਭਾਵੇਂ ਸਾਰੇ ਕਾਸੇ ਦਾ ਲਾ ਲਓ। ਤੇ ਉਦੋਂ ਕਈ ਸੱਜਣਾਂ ਨੇ ਇਹ ਗੱਲ ਕਹੀ ਸੀ, ਕਹਿੰਦੇ ਭਾਈ ਹੁਣ ਤੂੰ ਵੀ ਉਧਰ ਵੜ ਕੇ ਨਿੰਦਣ ਲੱਗ ਗਏ ਆਪਾਂ। ਤੇ ਹੁਣ ਨਿੰਦਣ ਦੀ ਗੱਲ ਨਹੀਂ ਸੀ ਅਸਲ ਦੇ ਵਿੱਚ, ਇਹ ਆਪਣੇ ਅੱਖੀ ਡਿੱਠਾ ਹਾਲ ਆ ਵੀ ਹੁਣ ਆਪਾਂ ਪਿੱਛੋਂ ਆਏ ਆ ਹਨਾ, ਇੱਥੋਂ ਡੇਢ ਕਿਲੋਮੀਟਰ ਵੀ ਹੈ ਨਹੀਂ ਵੀ ਆਪਾਂ ਬਾਰਡਰ ਤੋਂ ਪਾਰ ਦਾ ਮਾਹੌਲ ਦੇਖੀਏ। ਉੱਥੇ ਸਾਫ ਸਫਾਈ ਪੂਰੀ ਆ, ਸਾਰੀਆਂ ਸੜਕਾਂ ਸਾਰੇ ਪਾਸੇ ਸਾਫ ਆ, ਤੇ ਆਪਣੇ ਵਾਲੇ ਪਾਸੇ ਪਤਾ ਨਹੀਂ ਕੀ ਚੱਕਰ ਪੈ ਜਾਂਦਾ, ਜਿਵੇਂ ਇਹੀ ਬੰਦੇ ਉੱਧਰ ਆਉਂਦੇ ਜਾਂਦੇ ਰਹਿੰਦੇ ਆ, ਉੱਧਰ ਸਫਾਈ ਹੁੰਦੀ ਆ ਤੇ ਇੱਧਰ ਆ ਹੁੰਦਾ। ਤੇ ਕੱਲ ਆਪਾਂ ਬਾਈ ਹੋਰਾਂ ਤੋਂ ਪ੍ਰਸ਼ਾਦਾ ਪਾਣੀ ਛਕ ਕੇ ਗਏ ਸੀ ਸ਼ਾਮ ਨੂੰ, ਤੇ ਸਵੇਰ ਦੀ ਬਲੈਕ ਕਾਫੀ ਪੀਤੀ ਦਾ ਵੀ ਅਸਰ ਲਹਿ ਗਿਆ। ਚਾਹ ਛਕਦੇ ਆ ਤੇ ਨਾਲੇ ਖਾ ਕੇ ਕੁਛ ਫਿਰ ਚੱਲਦੇ ਆ ਅੱਗੇ ਆਪਾਂ। ਉਹ ਦੇਖੀ ਉਹ ਤੜਕੀ ਕਿਤੇ ਟੋਏ 'ਚ ਜਾ ਪਵੇਂ।
ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਏ, ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਚਲੋ ਜੀ, ਖਿੱਚਤੀ ਆਪਾਂ ਵਾਟ ਆਪਣੀ ਅਗਲੀ ਮੰਜ਼ਿਲ ਵੱਲ। ਅੱਜ ਇੱਥੋਂ ਸਿੱਧਾ ਹੁਣ ਆਪਾਂ ਕਰੀ ਸਿਲੀਗੁੜੀ ਦਾ ਲਾਇਆ ਮੈਪ, ਪੰਜ ਸੌ ਤੇ ਤੇਰਾਂ ਕਿਲੋਮੀਟਰ ਦਿਖਾ ਰਿਹਾ ਸਿਲੀਗੁੜੀ। ਇੱਥੋਂ ਕਈ ਰਸਤੇ ਖੁੱਲਦੇ ਸੀ ਆਪਣੇ ਵਾਸਤੇ। ਇੱਥੋਂ ਜਿਹੜਾ ਪਹਿਲਾ ਦਿਮਾਗ ਦੇ ਵਿੱਚ ਆਇਆ ਸੀਗਾ ਵੀ ਪਟਨਾ ਸਾਹਿਬ ਨੂੰ ਚੱਲਦੇ ਆਂ, ਪਰ ਪਟਨਾ ਸਾਹਿਬ ਇੱਥੋਂ ਇੱਕ ਸਾਈਡ ਨੂੰ ਜਾਣਾ ਪੈਣਾ ਆਪਾਂ ਨੂੰ ਦੋ ਸੌ ਸਵਾ ਦੋ ਸੌ ਕਿਲੋਮੀਟਰ ਆ। ਤੇ ਫਿਰ ਜੇ ਆਪਾਂ ਉਧਰੋਂ ਸਿੱਕਮ ਨਹੀਂ ਜਾਂਦੇ ਤਾਂ ਸਿੱਕਮ ਬਹੁਤਾ ਲੰਬਾ ਪੈ ਜਾਣਾ ਸੀ ਆਪਾਂ ਨੂੰ। ਤੇ ਉੱਤੋਂ ਸਿੱਕਮ ਦੇ ਜਿਹੜੇ ਹਾਈ ਪਾਸੇ ਦਾ ਜਿੰਨੀਆਂ ਵੀ ਉਚਲੀਆਂ ਥਾਵਾਂ ਨੇ ਉਹ ਇਹਨਾਂ ਦਿਨਾਂ ਦੇ ਵਿੱਚ ਖੁੱਲ੍ਹ ਰੱਖੀਆਂ ਨੇ। ਸੋ ਉਹਦਾ ਲਾਲਚ ਇਹ ਤੱਕਿਆ ਵੀ ਫਟਾਫਟ ਆਪਾਂ ਸਿੱਕਮ ਵਾਲੇ ਪਾਸੇ ਚੱਲਦੇ ਆਂ ਤੇ ਚੱਲ ਕੇ ਸਿੱਕਮ ਐਕਸਪਲੋਰ ਕਰਦੇ ਆ। ਹੁਣ ਵੀ ਜੋ ਬੀਤ ਗਈ ਉਹ ਤਾਂ ਹੁਣ ਬੀਤ ਹੀ ਗਈ, ਹੁਣ ਨਾ ਆਪਾਂ ਟਾਈਮ ਮੋੜ ਸਕਦੇ ਆ ਨਾ ਉਹ ਟਾਈਮ 'ਚ ਆਪਾਂ ਜਾ ਸਕਦੇ ਆ ਵਾਪਸ। ਤੇ ਪਰ ਮੈਨੂੰ ਇਹ ਲੱਗ ਰਿਹਾ ਸੀ ਕੱਲ੍ਹ ਦੇ ਨੂੰ ਵੀ ਯਾਰ ਮੈਂ ਉਨ ਵਿਚਾਰੇ ਆਪਦੇ ਦੋਸਤਾਂ ਨੂੰ ਛੱਡ ਕੇ ਆ ਰਿਹਾ, ਤੇ ਬੜਾ ਫੀਲ ਜਿਹਾ ਹੋ ਰਿਹਾ ਸੀ ਮੈਨੂੰ ਵੀ ਉਹਨਾਂ ਦੇ ਨਾਲ ਜਾਵਾਂ। ਵੀ ਮੈਨੂੰ ਪਹਿਲਾਂ ਇਹ ਲੱਗਿਆ ਰਾਤ ਵੀ ਇਕੱਲਾ ਮੈਂ ਹੀ ਇਹ ਫੀਲ ਕਰ ਰਿਹਾ। ਸਵੇਰੇ ਜਦੋਂ ਉਹਨਾਂ ਦੇ ਦੜਾ ਦੜ ਉਹ ਨੈਟਵਰਕ 'ਚ ਪਹੁੰਚੇ ਆਏ ਮੈਸੇਜ, ਤਾਂ ਉਹ ਵੀ ਬੜਾ ਮਿਸ ਕਰ ਰਹੇ ਹੈਗੇ, ਜਿਹਨੂੰ ਅੰਗਰੇਜ਼ੀ 'ਚ ਆਪਾਂ ਮਿਸ ਕਹਿ ਦਿੰਦੇ ਆ। ਤੇ ਚਲੋ ਕੋਈ ਗੱਲ ਨਹੀਂ ਜੀ, ਜੋ ਹੁੰਦਾ ਚੰਗੇ ਲਈ ਹੁੰਦਾ ਹਨਾ ਸਦਾ। ਤੇ ਹਰੇਕ ਚੀਜ਼ ਪਿੱਛੇ ਉਹਦੀ ਕੋਈ ਨਾ ਕੋਈ ਰਜ਼ਾ ਛੁਪੀ ਹੁੰਦੀ ਆ। ਹੁਣ ਪਤਾ ਨਹੀਂ ਕੀ ਰਜ਼ਾ ਸੀ ਉਹਦੀ ਕੀ ਨਾ, ਉਹ ਤਾਂ ਉਹਦੀਆਂ ਨੀਲੀ ਛੱਤ ਵਾਲੀ ਜਾਣੇ। ਤੇ ਪਰ ਫਿਲਹਾਲ ਆਪਾਂ ਇਸ ਟ੍ਰੈਫਿਕ ਚੋਂ ਨਿਕਲਦੇ ਆ ਤੇ ਮੇਨ ਹਾਈਵੇ ਵਾਲੇ ਪਾਸੇ ਨੂੰ ਚੱਲਦੇ ਆ। ਇੱਥੋਂ ਜਿਹੜਾ ਵੱਡਾ ਰੋਡ ਆ ਉਹ ਤੀਹ ਕਿਲੋਮੀਟਰ ਪੈਂਤੀ ਕਿਲੋਮੀਟਰ ਦੂਰ ਆ। ਤੇ ਇਹ ਜਗ੍ਹਾ ਸੀ ਜੀ ਰਕਸੌਲ। ਹਾਏ ਹਾਏ ਹਾਏ, ਬਹੁਤ ਸਾਫ਼ ਆ ਆਪਣਾ ਬਾਰਡਰ। ਨੇਪਾਲ ਵਾਲੇ ਪਾਸੇ ਜਾਏਂਗੇ ਨਾ ਤਾਂ ਤੁਹਾਨੂੰ ਐ ਲੱਗੂ ਪਤਾ ਨਹੀਂ ਵੀ ਕਿਹੜੇ ਮੁਲਕ ਚ ਆ ਗਏ ਆਪਾਂ, ਪਤਾ ਨਹੀਂ ਆਪਣੇ ਇਹ ਕੀ ਚੱਕਰ ਆ। ਆਹ ਦੁਕਾਨਾਂ ਦੇ ਬਾਹਰੇ ਢੇਰ ਲਾਉਣ ਦੇ ਆਦਤ ਬਾਹਲੀ ਜ਼ਿਆਦੇ ਆ ਆਪਣੇ, ਵੀ ਇੱਕ ਡੱਬਾ ਨਹੀਂ ਰੱਖਣਾ ਅਸੀਂ। ਓਏ ਭਾਈ ਆ ਕੀ ਹੋ ਰੱਖਿਆ ਇੱਥੇ? ਇੱਥੇ ਵੀ ਪਤਾ ਨਹੀਂ ਕਾਹਦੇ ਹੁਣ ਧਰਨੇ ਲੱਗੀ ਜਾ ਰਹੇ ਆ, ਪਤਾ ਨਹੀਂ ਹੋਸ਼ ਮੇ ਆਓ ਹੋਸ਼ ਮੇ ਆਓ, ਸਮਝ ਹੀ ਨਹੀਂ ਗੱਲ ਆ ਰਹੀ ਆ। ਤੇ ਕੋਈ ਇਹ ਪੋਲੀਟੀਕਲੀ ਆ, ਖੈਰ ਪਤਾ ਨਹੀਂ ਹੁਣ ਕਾਹਦਾ ਕਾਹਦਾ ਨਾ ਚਰਖਾ ਲੱਗਿਆ ਹੋਇਆ ਮੂਹਰੇ। ਤੇ ਇਧਰ ਵਿਧਾਇਕ ਜੀ ਵਾਂਗੂ ਜਿਵੇਂ ਕੋਈ ਬਾਈ ਅੱਗੇ ਆ ਰਿਹਾ ਗੱਡੀ ਤੇ ਬੈਠੇ।
ਲਓ ਵੀ, ਜਿੱਥੇ ਵੀ ਆਪਾਂ ਜਾਂਦੇ ਆ ਪੰਗਾ ਕਰਾਉਂਦੇ ਆ। ये क्या चल रहा है इधर आज? है ये क्या था अभी? ये प्रोटेस्ट है या रैली है? रैली है। किस चीज के लिए?
मोदी होश में आओ, मोदी।
अच्छा, मोदी होश में आओ। ठीक है, ये किसकी है? ये कौन सी पार्टी की है?
रामविलास पार्टी का।
रामविलास पार्टी का। ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਇੱਥੇ ਇਹ ਚੱਲ ਰਹੀ ਹੈ ਇੱਕ ਬਹੁਤ ਵੱਡੀ ਰੈਲੀ, ਤਾਂ ਹੀ ਸੀ ਉਹ ਪੰਜਾਬ ਨੰਬਰ ਆਈ ਵੀ, ਸ਼ਾਇਦ ਕਾਂਗਰਸ ਨਾਲ ਲੇਟ ਹੋਵੇ, ਤੇ ਧਰਨੇ ਲੱਗ ਰਿਹਾ, ਨਰਿੰਦਰ ਮੋਦੀ ਹੋਸ਼ ਮੇ ਆਓ। ਜਦੋਂ ਦੇ ਨੇ ਅੱਜ ਆਪਾਂ ਇਧਰਲੇ ਪਾਸੇ ਨੇਪਾਲ ਦੇ ਵਿੱਚ ਸਫ਼ਰ ਸ਼ੁਰੂ ਕੀਤਾ ਹੈ, ਆਹੀ ਜਿਹੜਾ ਮੰਜ਼ਰ ਆ ਉਹ ਦੇਖਣ ਨੂੰ ਮਿਲਦਾ। ਸੜਕ ਦੇ ਚਾਰੇ ਪਾਸੇ ਪਈ ਗੰਦਗੀ ਤੇ ਬੁਰਾ ਹਾਲ। ਪਿੱਛੇ ਜੇ ਤਾਂ ਕੂੜੇ ਦੇ ਢੇਰ, ਜਿਵੇਂ ਆ ਦੇਖੋ ਇੱਥੇ ਵੀ ਆ, ਸੜਕਾਂ ਦੇ ਕੰਢਿਆਂ ਤੇ ਕੂੜਿਆਂ ਦੇ ਢੇਰ ਲਾ ਰੱਖੇ ਆ। ਦੁਕਾਨਾਂ ਦੇ ਮੂਹਰੇ ਪਏ ਡੜਾ ਗੰਦ ਤੇ ਸਾਰਾ ਕੁਝ ਬਸ ਐਂ ਗੰਦਾ ਮਾਹੌਲ ਆ। ਹਾਂ, ਹੁਣੀ ਪਿੱਛੇ ਜੇ ਆਪਾਂ ਪਤਾ ਨਹੀਂ ਕਿਹੜਾ ਇਹ ਸ਼ਹਿਰ ਆ, ਇਹਦੀ ਮੰਡੀ, ਸਬਜ਼ੀ ਮੰਡੀ ਲੰਘ ਕੇ ਆਏ ਸੀ। ਜਿਵੇਂ ਐ ਕਹਿ ਲਓ ਵੀ ਜਿੱਥੇ ਜਾ ਕੇ ਗਟਰ ਖੋਲਦੇ ਆ ਹਨਾ, ਉਹਦੇ ਕੰਢੇ ਤੇ ਹੁੰਦੀ ਆ ਨਾ, ਐ ਲੱਗ ਰੱਖੀ ਰੇੜੀਆਂ ਜਮਾਂ ਗੰਦੇ ਪਾਣੀ ਦੇ ਵਿੱਚ ਖੜੀਆਂ ਤੇ ਲੋਕੀ ਪਾਣੀਆਂ ਦੇ ਵਿੱਚ ਦੀ ਹੋ ਕੇ ਸਬਜ਼ੀ ਖਰੀਦ ਰਹੇ ਆ। ਆਹ ਦੇਖੋ, ਐਂ ਕੂੜਾ ਪਿਆ ਹਰ ਜਗ੍ਹਾ ਤੇ। ਭਾਈ ਚੱਲੋ, ਕੀ ਕਰਨ ਦੇ? ਈ ਰਿਕਸ਼ਾ। ਪੁਲਿਸ ਹੀ ਟੇਢੀ ਹੋਈ ਪਈ ਆ ਇੱਥੇ ਤਾਂ। ਉਹ ਖੜੇ ਆ ਸਾਹਮਣੇ ਟ੍ਰੈਫਿਕ ਪੁਲਿਸ। ਲਗਭਗ ਪੌਣੇ ਦੋ ਘੰਟੇ ਦੀ ਰਾਈਡ ਤੇ ਸੱਤਰ ਕਿਲੋਮੀਟਰ ਤੈਅ ਕਰਕੇ ਆਪਾਂ ਬ੍ਰੇਕ ਮਾਰਤੀ ਮੋਟਰਸਾਈਕਲ ਦੀ। ਪਿੱਛੋਂ ਖਾਸਾ ਲੰਬੀ ਬਾਟ ਹੈ ਤੇ ਹਜੇ ਤੱਕ ਜਿਹੜਾ ਰੋਡ ਆ ਉਹ ਐਂ ਸਿੰਗਲ ਜਿਹਾ ਰੋਡ ਚੱਲਿਆ ਹੋਇਆ ਇਹ ਤੇ, ਪਰ ਇਹਦੇ ਤੇ ਟ੍ਰੈਫਿਕ ਤੇ ਭੀੜ ਭੜੱਕਾ ਬਹੁਤਾ ਜ਼ਿਆਦਾ ਆ। ਸੜਕ ਤੇ ਤੁਰੀਆਂ ਫਿਰਦੀਆਂ ਭੇਡਾਂ ਤੇ ਹੋਰ ਬਾਕੀ ਜਿੰਨੇ ਵੀ ਜਾਨਵਰ ਆ, ਸਾਰਿਆਂ ਦਾ ਮਾਹੌਲ ਸੜਕ ਦੇ ਕੰਢਿਆਂ ਤੇ ਬੱਝ ਰੱਖਿਆ। ਤੇ ਇੱਕ ਸੰਘਣੀ ਆਬਾਦੀ ਵਾਲਾ ਗਾ ਸਾਰਾ ਜਿਹੜਾ ਬਿਹਾਰ ਸਟੇਟ ਆ, ਕਿਉਂਕਿ ਤੇਰਾਂ ਕਰੋੜ ਤੋਂ ਵੱਧ ਦੀ ਪਾਪੂਲੇਸ਼ਨ ਹੈ ਇੱਥੇ, ਤੇ ਸੜਕ ਦੇ ਕੰਢਿਆਂ ਦੇ ਉੱਤੇ ਆਬਾਦੀ ਆਪਾਂ ਨੂੰ ਆਮ ਹੀ ਦੀਂਹਦੀ ਆ ਵੀ ਇੱਕ ਪਿੰਡ ਮੁੱਕਦਾ ਨਹੀਂ, ਦੂਜਾ ਪਿੰਡ ਨਾਲ ਦੀ ਨਾਲ ਚੱਲ ਪੈਂਦਾ।
ਜਿਵੇਂ ਰਾਹਾਂ ਦੇ ਆਪਾਂ ਦੇਖੀ ਵੀ ਜਿਵੇਂ ਕੂੜਾ ਕਰਕਟ ਸਾਰਾ ਕੂੜਾ ਹੁੰਦਾ ਸਾਰਾ, ਉਹ ਰਾਹਾਂ ਦੇ ਕੰਢਿਆਂ ਤੇ ਸਿੱਟਿਆ ਪਿਆ ਤੇ ਚਿੱਕੜ ਦੇ ਵਿੱਚ ਹੀ ਜਿਹੜੀਆਂ ਸਬਜ਼ੀ ਮੰਡੀਆਂ ਲੱਗੀਆਂ ਹੋਈਆਂ। ਖੈਰ ਇਹ ਵੀ ਇੱਕ ਬਿਹਾਰ ਦਾ ਝਾਕਾ ਜਿਹੜਾ ਜਦੋਂ ਪਹਿਲੀ ਵਾਰ ਵੜਦੇ ਆਪਾਂ ਨੂੰ ਇਹ ਥੋੜਾ ਜਿਹਾ ਹੈਰਾਨ ਕਰਦਾ। ਤੇ ਖਾਸਾ ਵਗਦਾ ਇਹ ਰੋਡ, ਜਗ੍ਹਾ ਜਗ੍ਹਾ ਤੇ ਤੁਹਾਨੂੰ ਚਾਹ ਵਾਲੀਆਂ ਛੋਟੀਆਂ ਛੋਟੀਆਂ ਦੁਕਾਨਾਂ ਮਿਲ ਜਾਣਗੀਆਂ ਤੇ ਐਂ ਜਿਹੇ ਇਹ ਬਾਂਸਾਂ ਦੇ ਨਾਲ ਪਾਏ ਹੋਏ ਘਰ। ਤੇ ਅੱਜ ਆ ਜਗ੍ਹਾ ਜਗ੍ਹਾ ਤੇ ਐ ਬੰਨੇ ਹੋਏ ਆ ਕੱਪੜਿਆਂ ਨਾਲ ਬੰਨ ਕੇ ਨਾ ਬਾਂਸ ਵੱਡੇ ਵੱਡੇ, ਜਿਵੇਂ ਕੋਈ ਪ੍ਰੋਗਰਾਮ ਹੁੰਦਾ। ਹੁਣ ਇੱਥੇ ਪੁੱਛਦੇ ਆ ਬਾਈ ਹੋਰਾਂ ਨੂੰ, ਕਿਉਂਕਿ ਜਦੋਂ ਵੀ ਇੱਧਰ ਨੂੰ ਜਿੰਨੀ ਜਾਈ ਜਾਂਦੇ ਆ ਦੁਕਾਨਾਂ ਐ ਛੋਟੀਆਂ ਛੋਟੀਆਂ ਬਹੁਤ ਜ਼ਿਆਦੇ ਆ। ਤੇ ਚਾਹ ਪੁੱਛਦੇ ਆ, ਚਾਹ ਛਕਦੇ ਆ ਤੇ ਫੇਰ ਅੱਗੇ ਚੱਲਦੇ ਆ। ਤੇ ਬਾਕੀ ਪੈਟਰੋਲ ਦੀਆਂ ਬੋਤਲਾਂ ਤੇ ਵੱਡੀਆਂ ਵੱਡੀਆਂ ਪਈਆਂ ਕੇਨੀਆਂ ਤੁਹਾਨੂੰ ਇੱਥੇ ਥਾਂ ਥਾਂ ਤੇ ਮਿਲ ਜਾਣਗੀਆਂ, ਹਾਲਾਂਕਿ ਪੈਟਰੋਲ ਪੰਪ ਵੀ ਕਾਫੀ ਨੇ ਨਾਲੇ। ਚਾਹ ਹੋ ਜਾਏਗੀ ਜੀ ਬਾਈ ਹੋਰਾਂ ਦੇ ਹਿਸਾਬ ਦੇ। ਓਏ ਹੋਏ ਬਾਈ ਓਏ, ਹਾਰਨ ਇੰਨੇ ਜ਼ਿਆਦੇ। ਬਾਈ ਹੋਰਾਂ ਦੇ ਦੱਸਣ ਦੇ ਹਿਸਾਬ ਨਾਲ ਭਾਈ ਦੁਰਗਾ ਪੂਜਾ ਦੀ ਤਿਆਰੀ ਚੱਲ ਰਹੀ ਹੈ। ਇਹ ਕਬ ਸੇ ਸਟਾਰਟ ਹੋ ਜਾਏਗੀ ਫਿਰ? कब से स्टार्ट होगा ये? बाईस तारीख से। ਬਾਈ ਤਰੀਕ ਤੋਂ ਦੁਰਗਾ ਪੂਜਾ ਸ਼ੁਰੂ ਹੋ ਜੂ ਤੇ ਇੱਕ ਤਰੀਕ ਤੱਕ ਚੱਲੂ, ਯਾਨੀ ਕਿ ਫਿਰ ਇੱਕ ਤਰੀਕ ਦਾ ਦੁਸ਼ਹਿਰਾ ਹੋ ਗਿਆ ਭਾਈ। ਸੋ ਇਸ ਵਾਰੀ ਦੁਰਗਾ ਪੂਜਾ ਤੇ ਕਲਕੱਤੇ ਨਹੀਂ ਪਹੁੰਚਿਆ ਜਾਣਾ। ਨਹੀਂ ਪਹਿਲਾ ਟਾਰਗੇਟ ਇਹ ਵੀ ਸੀ ਇੱਕ ਪਲਾਨਾਂ ਦੇ ਵਿੱਚ ਸੀ, ਖੈਰ ਇਸ ਵਾਰੀ ਤਾਂ ਨਹੀਂ ਹੋਣਾ ਵੀ ਕਲਕੱਤੇ ਚੱਲ ਕੇ ਆਪਾਂ ਦੁਰਗਾ ਪੂਜਾ ਦੇਖੀਏ, ਪਰ ਦੁਰਗਾ ਪੂਜਾ ਕਲਕੱਤੇ ਹੁਣ ਆਪਾਂ ਅਗਲੇ ਸਾਲ ਦੇਖਾਂਗੇ, ਤਰੀਕ ਨੋਟ ਕਰ ਲਈ ਜਾਵੇ। ਤੇ ਠੀਕ ਆ ਬਾਈ, ਪ੍ਰੋਗਰਾਮ ਸ਼ੁਰੂ ਹੋ ਜਾਣਗੇ ਬਾਈ ਤਰੀਕ ਤੋਂ, ਤਿਆਰੀ ਪਹਿਲਾਂ ਹੀ ਚੱਲ ਪਈ ਆ। ਉਹ ਭਾਈ ਜਿੱਥੇ ਖੜਦੇ ਆ ਆਪਾਂ ਗੱਲਾਂ ਬਾਤਾਂ ਹੋਣ ਲੱਗ ਜਾਂਦੀਆਂ ਨੇ। ਤੇ ਛੋਟਾ ਭਾਈ ਮਿਲਿਆ, ਆਪਕਾ ਨਾਮ ਕਿਆ ਹੈ?
मेरा नाम अर्पित है।
हैं?
अर्पित नाम है मेरा।
अर्पित, ठीक है।
हाँ।
किसको अर्पित? हॉर्न बहुत बजाते हैं ना, किसको अर्पित हो आप?
हाँ, मैं किसी को नहीं हूँ।
अभी किसी को नहीं हो अर्पित?
नहीं, अभी नहीं हूँ।
<laughs> ਠੀਕ ਹੈ ਠੀਕ ਹੈ ਠੀਕ ਹੈ। ਤੇ ਜਿੰਨੇ ਵੀ ਸੱਜਣ ਮਿੱਤਰ ਮਿਲਦੇ ਆ ਜਿਹੜੇ ਪੁੱਛਦੇ ਆ ਭਾਈ ਕਿੱਧਰੋਂ ਆਏ ਹੋ, ਨੇਪਾਲ ਤੋਂ ਦੱਸੀ ਤਾਂ ਤਾਂ ਕਹਿ ਦਿੰਦੇ ਆ ਭਾਈ ਨੇਪਾਲ 'ਚ ਦੰਗੇ ਚੱਲ ਰਹੇ ਆ। आपको क्या आप कैसे पता चला नेपाल के बारे में?
ऐसे मेरे कुछ फैमिली मेंबर्स वहाँ पे है ना।
अच्छा उधर है वो?
हाँ।
अच्छा वो उधर रहते हैं?
हाँ, वहाँ रहते हैं, तो मुझे पता चला कि ऐसे वहाँ पे दंगे चल रहे हैं, तो मतलब मेरे को डर था कि आप लोग जैसे लाइक टूरिस्ट हो ना, उनको फंस नहीं जाओ वहाँ।
हाँ अच्छा, हम फंसे नहीं, हम अच्छे थे।
ठीक है, मेरे को मतलब मैं ऐसे ही मैं ढूंढ रहा था, मतलब लाइक आज मतलब कि किसी को प्रॉब्लम हुई हो या मतलब ऐसे लाइक।
अच्छा अच्छा, पता चल जाए भी कैसा है उधर कैसा नहीं। तो आप क्या कौन सी क्लास में पढ़ते हो?
मैं फिफ्थ क्लास में पढ़ता हूँ।
फिफ्थ में, ठीक है भाई, ठीक है ठीक है ठीक है। कै
ऐसे आप इसके बाद कहाँ जाने वाले हो?
मैं सिक्किम।
अच्छा, आपकी वीडियोस में लाइक करूँगा आपको।
अब जरूर करना जरूर करना।
ठीक है, तो आप।
ਠੀਕ ਹੈ ਜੀ, ਓਕੇ ਬ੍ਰਦਰ। ਲੱਗੇ ਬੋਰਡ ਦੀ ਮੰਨੀਏ ਤਾਂ ਪਟਨਾ ਸਾਹਿਬ ਇੱਥੋਂ ਇੱਕ ਸੌ ਪੰਜਾਹ ਕਿਲੋਮੀਟਰ ਹੈ ਤੇ ਰਾਜਗੀਰ ਯਾਨੀ ਕਿ ਜਿੱਥੇ ਵੀ ਨਲੰਦਾ ਯੂਨੀਵਰਸਿਟੀ ਹੁੰਦੀ ਸੀ ਕਿਸੇ ਟਾਈਮ ਤੇ, ਉਹ ਇੱਥੋਂ ਢਾਈ ਸੌ ਕਿਲੋਮੀਟਰ ਦੇ ਨੇੜੇ ਤੇੜੇ ਦੀ ਵਾਟ ਵੱਜਦੀ ਆ। ਤੇ ਫਿਲਹਾਲ ਖੈਰ ਆਪਣਾ ਇਹ ਆ ਵੀ ਆਪਾਂ ਥੋੜਾ ਜਿਹਾ ਅੱਗੇ ਜਾਣਾ ਤੇ ਉੱਥੋਂ ਅੱਗੇ ਦੋ ਰਾਹ ਪਾਟ ਜਾਣਗੇ। ਇੱਕ ਰਾਹ ਜਿਹੜਾ ਉਹ ਸਿਲੀਗੁੜੀ ਵਾਲੇ ਪਾਸੇ ਨੂੰ ਲੈ ਜਾਊਗਾ, ਸੈਵਨ ਸਿਸਟਰ ਵਾਲੇ ਪਾਸੇ ਨੂੰ ਲੈ ਜਾਊਗਾ, ਤੇ ਇੱਕ ਰਾਹ ਜਿਹੜਾ ਸਿੱਧਾ ਜਾਂਦਾ ਉਹ ਪਟਨਾ ਸਾਹਿਬ ਦੀ ਧਰਤੀ ਵੱਲ ਲੈ ਜਾਊਗਾ।
ਹਾਂ, ਦਿਲ ਬੜਾ ਕਰ ਰਿਹਾ ਸੀ ਪਟਨਾ ਸਾਹਿਬ ਜਾਣ ਦਾ ਵੀ, ਪਰ ਫਿਰ ਇਹ ਹੈ ਵੀ ਸਫ਼ਰ ਆਪਣਾ ਹੋਰ ਪਾਸੇ ਦਾ, ਤੇ ਜਿਹੜੇ ਪਾਸੇ ਸਫ਼ਰ ਲੈ ਕੇ ਜਾ ਰਿਹਾ ਜਾਣਾ ਆਪਾਂ ਨੂੰ ਉਧਰਲੇ ਪਾਸੇ ਹੀ ਪੈਣਾ। ਬਾਕੀ ਇਹ ਵਹਾਅ ਹੈਗਾ ਸਮੇਂ ਦਾ, ਪਤਾ ਕੁਛ ਨਹੀਂ ਕਿਹੜੇ ਪਾਸੇ ਨੂੰ ਕਿਹੜੇ ਵੇਲੇ ਲੈ ਜੇ। ਆਪਾਂ ਇਕੱਲਾ ਸੋਚ ਸਕਦੇ ਆ, ਕਰਨ ਕਰਾਵਣਹਾਰ ਉਹੀ ਆ, ਉਹਨੂੰ ਹੀ ਪਤਾ ਕੀ ਹੋਣਾ ਕੀ ਨਾ। ਸੋਚਿਆ ਆਪਾਂ ਪਹਿਲਾਂ ਵੀ ਬਹੁਤ ਕੁਛ ਸੀ ਨੇਪਾਲ 'ਚ, ਤੇ ਹੋਇਆ ਉਹਦੀ ਮਰਜ਼ੀ ਨਾਲ ਹੀ ਆ ਸਾਰਾ ਕੁਝ। ਸੋ ਇਹ ਭਾਈ ਸਾਰੀ ਸਮੇਂ ਦਾ ਚੱਕਰ ਹੈ ਜਿਹਦੇ ਵਿੱਚ ਆਪਾਂ ਫਸ ਕੇ ਪੂਰੀ ਜ਼ਿੰਦਗੀ ਕੱਢਦੇ ਆ। ਚੱਲ ਵੀਰੇ ਓਏ, ਫਿਲਹਾਲ ਮੈਂ ਤੇਰੇ ਮੂਹਰ ਦੀ ਮੋਟਰਸਾਈਕਲ ਕੱਢਣਾ। ਯੂਪੀ ਵਾਲੇ ਭਈਆ। ਟਰੱਕਾਂ ਦਾ ਵੱਡਾ ਆਉਣ ਜਾਣਾ ਇਹ ਰੋਡ ਤੇ, ਜਦੋਂ ਉਹਦੇ ਵਿੱਚ ਨਾ ਚੱਲਿਆ 'ਚ ਟਰੱਕ ਹੀ ਟਰੱਕ ਮਿਲ ਰਹੇ ਆ, ਤੇ ਜਾਂ ਫਿਰ ਬੱਸਾਂ ਤੇ ਆਟੋ ਵਾਲੇ ਆ। ਤੇ ਬਾਕੀ ਨਾ ਬਿਹਾਰ ਦੇ ਵਿੱਚ, ਯੂਪੀ ਹੋ ਗਿਆ ਜਾਂ ਬਿਹਾਰ ਹੋ ਗਿਆ, ਇਧਰਲੇ ਪਾਸੇ ਸਫ਼ਰ ਕਰਨ ਦੇ ਵਿੱਚ ਇੱਕ ਚੀਜ਼ ਤੋਂ ਬੜਾ ਸਾਵਧਾਨ ਰਹਿਣਾ ਪੈਂਦਾ। ਦੇਖਿਓ ਬਾਈ, ਤੇ ਇੱਥੋਂ ਸਾਵਧਾਨ ਰਹਾ ਪਹਿਲਾਂ, ਤੂੰ ਕਿੱਧਰ ਨੂੰ ਆ ਗਿਆ। ਸਾਵਧਾਨ ਰਹਿਣਾ ਪੈਂਦਾ ਭਾਈ ਵੀ ਜਦੋਂ ਕਿਸੇ ਬੱਸ ਨੂੰ ਵੀ ਓਵਰਟੇਕ ਕਰਦੇ ਆ ਜਾਂ ਫਿਰ ਆਪਾਂ ਰਿਕਸ਼ੇ ਵਗੈਰਾ ਨੂੰ ਓਵਰਟੇਕ ਕਰਦੇ ਆ ਨਾ, ਤਾਂ ਜਿਹੜੀ ਪਚਕਾਰੀ ਜੀ ਮਾਰਦੇ ਆ, ਇਹ ਪਤਾ ਨਹੀਂ ਕੀ ਖਾਂਦੇ ਹੁੰਦੇ ਆ, ਉਹ ਲਾਲ ਲਾਲ ਜਿਹਾ ਛਿੜਦੇ ਆ, ਉਹ ਐ ਨਹੀਂ ਪਤਾ ਕਿਹੜੇ ਵੇਲੇ ਆ ਜੇ। ਸੋ ਬੱਸ ਤੋਂ ਇਹ ਹੁੰਦਾ ਵੀ ਪੂਰਾ ਦੇਖ ਕੇ ਬੋਚ ਬਚਾ ਕੇ ਜੇ ਦੂਰ ਜੇ ਦੀ ਕੱਢਣਾ ਪੈਂਦਾ ਵੀ ਲਵੇੜ ਕੇ ਤੁਰ ਜਾਣਗੇ ਇਹ। ਤੇ ਇਹ ਇੱਥੇ ਬੜਾ ਗੰਦਗੀ ਵਾਲਾ ਮਾਹੌਲ ਆ, ਜਗ੍ਹਾ ਜਗ੍ਹਾ ਤੇ ਆਪਾਂ ਨੂੰ ਲਿਖਿਆ ਵੀ ਮਿਲਦਾ ਵੀ ਭਾਈ ਥੁੱਕੋ ਨਾ ਇੱਥੇ, ਥੁੱਕੋ ਨਾ, ਪਰ ਥਾਂ ਥਾਂ ਤੇ ਇਹਨਾਂ ਨੇ ਧਰਤੀ ਵੀ ਲਾਲ ਲਾਲ ਕੀਤੀ ਪਈ ਆ ਸਾਰੀ। ਤੇ ਹੁਣ ਆਪਾਂ ਚੱਲਦੇ ਆ ਇੱਥੋਂ, ਦੇਖਦੇ ਹਾਂ ਅੱਜ ਆਪਾਂ ਕਿੰਨੀ ਕੁ ਵਾਟ ਤੈਅ ਕਰ ਪਾਵਾਂਗੇ ਤੇ ਰਾਹ ਦੇ ਵਿੱਚ ਹੋਰ ਕੀ ਕੁਝ ਦੇਖਣ ਨੂੰ ਮਿਲਦਾ। ਐਂ ਜਿਹੀ ਧਰਾਤਲ ਆ ਤੇ ਇਹ ਇੱਧਰ ਸਾਈਡਾਂ ਤੇ ਖੈਰ ਪਰਾਂ ਕਾਫੀ ਲੰਘੇ, ਜਿਵੇਂ ਰਾਹ ਦੇ ਵਿੱਚ ਆਪਾਂ ਲੋਕਾਂ ਦੇ ਪਾਏ ਘਰ, ਟੀਨ ਟੀਨ ਦੀਆਂ ਛੱਤਾਂ ਤੇ ਸਾਰਾ ਸਰਕੜੇ ਨਾਲ ਬਣੇ ਹੋਏ ਘਰ ਆ, ਕੋਠੇ ਆਗੇ। ਖੈਰ ਹੁਣ ਜਿਹੜੇ ਘਰ ਆ ਬਹੁਤ ਬਹੁਤਾਤ ਦੇ ਵਿੱਚ ਉਹ ਪੱਕੇ ਪਾਉਣ ਲੱਗ ਗਏ, ਪਰ ਹਜੇ ਫੇਰ ਵੀ ਜਿਹੜੇ ਸਾਈਡਾਂ ਤੇ ਵਸੇ ਹੋਏ ਲੋਕ ਆਗੇ, ਉਹ ਆਪਾਂ ਨੂੰ ਇਹ ਕੱਚੇ ਘਰਾਂ ਦੇ ਵਿੱਚ ਬੈਠੇ ਦੇਖਣ ਨੂੰ ਅੱਗੇ ਤੱਕ ਮਿਲਦੇ ਰਹਿਣਗੇ। ਖਾਸਾ ਟਾਈਮ ਹੋ ਗਿਆ ਖੜਿਆਂ ਨੂੰ, ਦੋ ਚਾਰ ਆ ਰੱਖੇ ਸੀ ਫੋਨ ਤੇ ਫੋਨ ਵੀ ਗੱਲਾਂ ਬਾਤਾਂ ਕਰ ਲਈਆਂ, ਹਾਲ ਚਾਲ ਦੱਸਤਾ ਸਾਰਿਆਂ ਨੂੰ ਭਾਈ ਵੀ ਟੱਪਿਆ ਬਾਰਡਰ ਤੇ ਕੋਈ ਨਾ ਹੁਣ ਫਿਕਰ ਨਾ ਕਰਿਓ, ਛੱਡਤਾ ਅਸੀਂ ਆਪਦਾ ਸਫ਼ਰ ਵਿਚਾਲੇ ਨੇਪਾਲ ਦਾ। ਤੇ ਟਰੱਕ ਬਹੁਤ ਜ਼ਿਆਦਾ ਆ ਰਹੇ ਇਧਰਲੇ ਪਾਸੇ ਦੀ ਤਾਂ ਬਹੁਤ ਹੀ ਜ਼ਿਆਦਾ ਆਵਾਜਾਈ ਵਾਲਾ, ਤੇ ਇਹ ਇੱਕ ਵੱਡਾ ਬਿਜੀ ਰੋਡ ਆ। ਹਾਂ, ਵੱਡਾ ਕਾਰਨ ਤਾਂ ਇਹਦਾ ਇਹੀ ਆ ਕਿਉਂਕਿ ਬਹੁਤ ਸਾਰੇ ਜਿਹੜੇ ਪਿੱਛੇ ਆਪਾਂ ਦੇਖੇ ਨਾ ਤਾਂ ਸਟੋਰ ਵੀ ਬਣੇ ਹੋਏ ਆ, ਸਟੋਰ ਤਾਂ ਨਹੀਂ ਖੈਰ ਆਪਾਂ ਗੋਦਾਮ ਕਹਿ ਸਕਦੇ ਆ, ਗੋਦਾਮ ਬਣੇ ਹੋਏ ਤੇ ਇੱਕ ਵੱਡਾ ਜਿਹੜਾ ਸਟੋਰੇਜ ਆ ਉਹ ਇੰਡੀਅਨ ਆਇਲ ਦਾ ਵੀ ਆ ਪਿੱਛੇ ਬਾਰਡਰ ਕਰਕੇ, ਕਿਉਂਕਿ ਫਿਰ ਇੱਥੋਂ ਜਿਹੜਾ ਸਾਰਾ ਨੇਪਾਲ ਨੂੰ ਸਮਾਨ ਸਪਲਾਈ ਹੁੰਦਾ ਉਹ ਇਹ ਦੋ ਮੇਨ ਬਾਰਡਰ ਪੈਂਦੇ ਆ, ਰਕਸੌਲ ਤੇ ਇੱਕ ਜਿਹੜਾ ਸਭ ਤੋਂ ਬਿਜ਼ੀਐਸਟ ਆ ਉਹ ਸਨੌਲੀ ਵਾਲਾ ਗਾ। ਤੇ ਪਰ ਟਰੱਕਾਂ ਦੀ ਆਵਾਜਾਈ ਮੇਰੇ ਖਿਆਲ ਨਾਲ ਇਸੇ ਬਾਰਡਰ ਤੋਂ ਜ਼ਿਆਦਾ ਹੁੰਦੀ ਆ। ਚੱਲ ਵੀਰੇ ਮੇਰੇ ਆ, ਸਿਲੀਗੁੜੀ ਹਜੇ ਆਪਾਂ ਨੂੰ ਇੱਥੋਂ ਪੂਰੇ ਚਾਰ ਸੌ ਕਿਲੋਮੀਟਰ ਪਿਆ। ਜੀ ਪੀ ਐਸ ਦੀ ਮੰਨਦੇ ਆ ਤਾਂ ਸਾਢੇ ਅੱਠ ਘੰਟੇ ਦੀ ਵਾਟ ਕਹਿ ਰਿਹਾ ਵੀ ਸਿਲੀਗੁੜੀ ਪਹੁੰਚੋ ਤੇ ਆਪਾਂ ਨੂੰ ਸਾਢੇ ਅੱਠ ਘੰਟੇ ਲੱਗ ਜਾਣਗੇ। ਖੈਰ ਅੱਜ ਤਾਂ ਕਨਫਰਮ ਹੈ ਆਪਾਂ ਪਹੁੰਚ ਨਹੀਂ ਸਕਦੇ ਕਿਉਂਕਿ ਸਾਢੇ ਤਿੰਨ ਵਜੇ ਦਾ ਟਾਈਮ ਤਾਂ ਪਹਿਲੇ ਹੀ ਹੋ ਗਿਆ ਤੇ ਸਿਲੀਗੁੜੀ ਹਜੇ ਲਮੇਰੀਆਂ ਵਾਟਾਂ ਨੇ। ਸਾਰੇ ਹੀ ਅੱਗੇ ਲੰਘ ਗਏ, ਪਿੱਛੇ ਮੈਂ ਰਹਿ ਗਿਆ ਨੀ। ਵਣ ਵਿੱਚ ਤਾਂ ਵੇਲਾਂ ਹੁੰਦੀਆਂ, ਵੇਲਾਂ ਕੋਲ ਬਹਿ ਗਿਆ ਨੀ। ਵਣ ਵਿੱਚ ਤਾਂ ਵੇਲਾਂ ਹੁੰਦੀਆਂ। ਨਸ਼ਿਆਂ ਦਾ ਧੂੰਆਂ ਕਿਧਰੇ ਖੋਪੜ ਨੂੰ ਪਾੜ ਨਾ ਦੇਵੇ, ਖਾਰੇ ਪੰਜਾਬ ਨੂੰ ਇਹਦਾ ਭੋਲਾਪਣ ਮਾਰ ਨਾ ਦੇਵੇ, ਖਾਰੇ ਪੰਜਾਬ ਨੂੰ ਇਹਦਾ। ਟ੍ਰੈਫਿਕ ਖਾਸੀ ਹੋ ਰੱਖੀ ਆ, ਕਿਤੇ ਕਿਤੇ ਰੋਡ ਦਾ ਹਜੇ ਕੰਮ ਚੱਲੀ ਆ ਰਿਹਾ, ਬਾਕੀ ਤਾਂ ਖੈਰ ਸਾਰਾ ਬਣਿਆ ਹੋਇਆ। ਤੇ ਇਧਰਲੇ ਪਾਸੇ ਵੀ ਲੱਗ ਰਹੀ ਆ ਵੀ ਪੰਜਾਬੀ ਵਸੋਂ ਖਾਸੀ ਵਸਦੀ ਆ, ਢਾਬੇ ਦੱਸਦੇ ਆ ਜਿੰਨੇ ਕੁ ਢਾਬੇ ਬਣੇ ਹੋਏ ਆ ਤੇ ਵਧੀਆ ਵਸੋਂ। ਅੱਜ ਸਵੇਰੇ ਆਪਾਂ ਗੁਰਦੁਆਰਾ ਸਾਹਿਬ ਜਾਣਾ ਸੀ ਪਰ ਅਫਸੋਸ ਮਾਫੀ ਹੈ ਜੀ ਉਹਦੇ ਲਈ, ਹਾਂ ਗੁਰਦੁਆਰਾ ਸਾਹਿਬ ਜਾ ਨਹੀਂ ਹੋਇਆ ਕਿਉਂਕਿ ਬਾਈ ਮੀਂਹ ਪਈ ਗਿਆ ਸਵੇਰ ਦਾ ਤੇ ਭਿੱਜ ਭਜਾ ਕੇ ਗੁਰਦੁਆਰਾ ਸਾਹਿਬ ਜਾਣਾ ਮੈਂ ਚਾਹੁੰਦਾ ਨਹੀਂ ਸੀ। ਤੇ ਫੇਰ ਬਸ ਇਹ ਸੀ ਵੀ ਜਦੋਂ ਹੀ ਮੀਂਹ ਹਟਦਾ ਆਪਾਂ ਸਮਾਨ ਬੰਨੀਏ। ਸਮਾਨ ਤਾਂ ਖੈਰ ਪਹਿਲੇ ਹੀ ਬੰਨ ਰਿਹਾ ਸੀ ਪੈਂਦੀਆਂ ਕਣੀਆਂ 'ਚ, ਵੀ ਜਦੋਂ ਹੀ ਇਹ ਹਟਦਾ ਤੇ ਆਪਾਂ ਨਿਕਲ ਜਾਈਏ। ਓਏ ਚੱਲ ਮੇਰੇ ਵੀਰ ਠੰਡੀ ਮਿੱਠੀ ਖੀਰ। ਤੇ ਇਸ ਵਕਤ ਆਪਾਂ ਇਹ ਸ਼ਹਿਰ ਮੁਜ਼ੱਫਰਪੁਰ ਦੇ ਬਾਹਰੇ ਬਾਹਰ ਖੜੇ ਆ। ਜਿਹੜੀ ਇਹ ਸਿੱਧੀ ਜਾਂਦੀ ਰੋਡ ਆ ਇਹ ਲੰਘ ਜੀ ਇਧਰੋਂ ਪਟਨਾ ਸਾਹਿਬ ਵਾਲੇ ਪਾਸੇ ਨੂੰ, ਤੇ ਇਧਰਲੇ ਪਾਸੇ ਇਹ ਜਿਹੜੀ ਆਪਾਂ ਰੋਡ ਮੁੜ ਗਏ ਇਹ ਚੱਲ ਜਾਣੀ ਹੈ ਜੀ ਬੰਗਾਲ ਤੇ ਨਾਰਥ ਈਸਟ ਵਾਲੇ ਪਾਸੇ ਨੂੰ। ਉਹਨਾਂ ਸਾਰੀਆਂ ਸਟੇਟਾਂ ਗਣੀ ਜਾਂਦਾ ਇਹ ਰੋਡ। ਤੇ ਐਂ ਜਿਹੜੀਆਂ ਜਿਹੜੀਆਂ ਡਬਲ ਡੈਕਰ ਬੱਸਾਂ ਉਹ ਤੁਹਾਨੂੰ ਬਹੁਤ ਮਿਲ ਜਾਣਗੀਆਂ ਜੇ ਇਧਰਲੇ ਪਾਸੇ ਸਫ਼ਰ ਕਰਨਾ, ਪਰ ਬਹੁਤੀਆਂ ਚੰਗੀਆਂ ਨਹੀਂ ਹੁੰਦੀਆਂ ਕਿਉਂਕਿ ਪੰਜਾਬ ਦੇ ਵਿੱਚ ਆਪਾਂ ਨੂੰ ਥੋੜੀ ਸਾਫ਼ ਸਫਾਈ ਦੀ ਜ਼ਰੂਰਤ ਆ ਤੇ ਇਹਦੇ ਵਿੱਚ ਮੁਸ਼ਕ ਪੱਲਾ ਜਿਹਾ ਘੱਟ ਹੁੰਦਾ ਥੋੜਾ ਜਿਹਾ, ਤੇ ਆਪਾਂ ਇੰਨੇ ਘੱਟ ਮੁਸ਼ਕ ਦੇ ਵਿੱਚ ਰਹਿ ਨਹੀਂ ਸਕਦੇ। ਆਹ ਚੜਾਈ ਆ, ਮੁੱਛਾਂ ਚੜ੍ਹੀਆਂ ਸਰਦਾਰ ਸਾਹਿਬ ਹੋਰਾਂ ਦੀਆਂ। ਰੁਕਣ ਲੱਗਿਆ ਸੀ ਪਹਿਲਾਂ ਮੈਂ, ਫਿਰ ਮੈਂ ਕਿਹਾ ਚੱਲ ਕਾਹਨੂੰ ਡਿਸਟਰਬ ਕਰਨਾ ਹਨਾ, ਇਹ ਤਾਂ ਆਪਾਂ ਨੂੰ ਲੱਗ ਰਿਹਾ ਉਧਰਲੇ ਪਾਸੇ ਇੰਨੇ ਦਾ ਨਾਮ ਬਾਅਦ ਆਇਆ ਇਹਨੂੰ। ਤੇ ਚਲੋ ਕੰਮ ਕਰ ਰਹੇ ਸੀ ਬਾਪੂ ਹੋਰੀ। ਤੇ ਬਹੁਤ ਸਾਰੇ ਟਰੱਕ ਆ ਹੁਣ ਇਹ ਤੋਂ ਬਾਅਦ, ਕਿਉਂਕਿ ਇੱਧਰਲੇ ਪਾਸੇ ਜਿੱਧਰ ਜਾਈ ਜਾਵਾਂਗੇ ਆ ਟਰੱਕਾਂ ਵਾਲੇ ਪੰਜਾਬੀ ਭਰਾ ਆਪਾਂ ਨੂੰ ਮਿਲਦੇ ਰਹਿਣਗੇ ਤੇ ਦਿਲ ਲੱਗਿਆ ਰਹੂ, ਵੱਡੀ ਗੱਲ ਇਹ ਆ। ਹਾਏ ਦੇ ਗਿਆ ਚੰਦਰਾ ਬੱਤੀ ਤੇਲ ਵਾਲੀ ਤੇ ਰਿਜ਼ਰਵ ਬਚਿਆ ਜੀ ਇਕੱਲਾ, ਤੇ ਮੋਟਰਸਾਈਕਲ ਬੱਤੀ ਜਗਾ ਗਿਆ ਭਾਈ, ਕਹਿੰਦਾ ਤੇਲ ਪਾਉਣ ਦੀ ਜ਼ਰੂਰਤ ਹੈ। ਤੋ ਇੱਥੇ ਸ਼ੁਕਰ ਇੰਡੀਅਨ ਆਇਲ ਦਾ ਪੰਪ ਵੀ ਨੇੜੇ ਹੀ ਆ ਗਿਆ। ਤੇ ਇਹ ਪਹਿਲਾ ਟੈਂਕ ਪਵਾ ਰਹੇ ਆਪਾਂ ਨੇਪਾਲ ਤੋਂ ਬਾਹਰ ਨਿਕਲਣ ਨੂੰ। ਜਿੰਨਾ ਵੀ ਨੇਪਾਲ 'ਚ ਹਜੇ ਤੱਕ ਆਪਾਂ ਪਵਾਇਆ ਸੀ ਤੇਲ, ਤੇ ਦੂਜਾ ਸੀ ਉਹ ਵਿਦਆਊਟ ਇਥਨੋਲ, ਤੇ ਅੱਜ ਫੇਰ ਇਹਦੇ 'ਚ ਜਿਹੜਾ ਤੇਲ ਉਹ ਇਥਨੋਲ ਵਾਲਾ ਛੱਡ ਦਾਂਗੇ ਆਪਾਂ। ਐਕਸਟਰਾ ਗ੍ਰੀਨ ਇੱਕ ਸੌ ਛੇ ਨਾਰਮਲ ਬਾਈ ਹੈ ਇਧਰ ਨਾਰਮਲ।
ਇੱਕ ਸੌ ਛੇ ਰੁਪਏ ਨੂੰ ਤੇਲ ਆ ਤੇ ਖਾਸਾ ਹੀ ਮਹਿੰਗਾ ਆਪਣੇ ਨਾਲੋਂ। ਚਲੋ ਭੁੱਲਿਆ, ਅੱਜ ਤਾਂ ਪਾਰਟੀ ਮਸਾਂ ਨਿਬੜੂ ਇੰਨੀ। ਇੰਡੀਅਨ ਆਇਲ ਦੇ ਪੰਪ ਤੋਂ ਪਵਾ ਲਿਆ ਆਪਾਂ ਤੇਲ, ਇੱਕ ਸੌ ਛੇ ਰੁਪਿਆਂ ਨੂੰ ਆ ਇੱਥੇ ਤੇਲ। ਬਿਹਾਰ ਦੇ ਵਿੱਚ ਖਾਸਾ ਮਹਿੰਗਾ ਯਾਰ ਤੇਲ ਤਾਂ, ਆਪਣੇ ਨਾਲ ਤਾਂ ਦਸ ਕੁ ਰੁਪਈਆਂ ਦਾ ਵੱਟਾ ਨੇੜੇ ਤੇੜੇ ਦੀ ਗੱਲਬਾਤ ਹੋ ਗਈ। ਤੇ ਇਹ ਪਹਿਲਾ ਟੈਂਕ ਭਰਵਾਇਆ ਆਪਾਂ ਇੱਥੇ ਨੇਪਾਲ ਦੇ ਵਿੱਚ। ਮੇਰੇ ਖਿਆਲ ਨਾਲ ਆਪਣੇ ਟੋਟਲ ਪੰਜ ਟੈਂਕ ਲੱਗੇ ਆ, ਜਿੱਥੇ ਤੱਕ ਮੇਰੇ ਯਾਦ ਆ ਵੀ ਹਜੇ ਤੱਕ ਆਪਣਾ ਪੰਜ ਲੱਗਿਆ, ਖੌਰੇ ਚਾਰ ਚਾਰ ਲੱਗਿਆ ਨੇਪਾਲ ਦੇ ਵਿੱਚ। ਨੇਪਾਲ ਦੇ ਵਿੱਚ ਚਾਰ ਟੈਂਕ ਲੱਗੇ ਸੀ, ਇੱਕ ਟੈਂਕ ਲੱਗਣ ਹੋਰ ਦੀ ਉਮੀਦ ਸੀ ਵੀ ਇੱਕ ਡੇਢ ਟੈਂਕ ਲੱਗੂ ਤੇ ਇੰਨੇ ਕੁ ਤੇਲ ਦੇ ਨਾਲ ਸਾਰਾ ਨੇਪਾਲ ਘੁੰਮਿਆ ਜਾ ਸਕਦਾ। ਤੇ ਹੁਣ ਪੰਪ ਤੇ ਰੁਕੇ ਤਾਂ ਹੈਗੇ ਆ, ਪਾਣੀ ਦੀ ਬੋਤਲ ਖਾਲੀ ਹੋ ਰੱਖੀ ਸੀ, ਪਾਣੀ ਭਰ ਲਈਏ ਤੇ ਫੇਰ ਚੱਲੇ। ਉਹ ਹਾਂ, ਪੰਜਾਬ ਨੰਬਰ ਖੜੀ ਹੈ ਗੱਡੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਬਾਠ ਕੈਰੀਅਰ। ਦੂਰੋਂ ਖੜੀਆਂ ਪੰਜਾਬ ਦੀਆਂ ਜਿਹੜੀਆਂ ਦੋ ਗੱਡੀਆਂ ਨਿਗਾਹ ਪਈਆਂ ਤੇ ਖਾਸਾ ਟਾਈਮ ਹੋ ਗਿਆ ਬਾਈ ਹੋਰਾਂ ਨਾਲ ਗੱਲਾਂ ਕਰਦਿਆਂ ਨੂੰ, ਕਿਉਂਕਿ ਜਦੋਂ ਉੱਥੇ ਪਾਣੀ ਭਰਦੇ ਸੀ ਤੇ ਬਾਈ ਹੋਰੇ ਮਿਲ ਗਏ ਤੇ ਇੱਥੇ ਖੜੀਆਂ ਇਹ ਦੋਨੇ ਪੰਜਾਬ ਨੰਬਰ ਗੱਡੀਆਂ। ਕੀ ਹਾਲ ਆ ਬਾਈ ਜੀ?
ਵਧੀਆ ਬਾਈ ਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਨਾਂ ਕੀ ਆ ਤੁਹਾਡਾ?
ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ। ਬਾਈ ਤੁਹਾਡਾ ਜੀ?
ਗੁਰਪ੍ਰੀਤ ਸਿੰਘ ਬਾਈ।
ਗੁਰਪ੍ਰੀਤ। ਪੀ ਬੀ ਜ਼ੀਰੋ ਪੰਜ ਗੱਡੀਆਂ ਦੋਨੇ ਤੁਹਾਡੀਆਂ ਇਹ। ਤੇ ਕਿਹੜੇ ਪਾਸੇ ਨੂੰ ਹੁਣ ਰੂਟ ਇਹ?
ਫਿਰੋਜ਼ਪੁਰ ਨੰਬਰ। ਇਹ ਹੁਣ ਗੁਹਾਟੀ ਜੀ।
ਗੁਹਾਟੀ, ਠੀਕ।
ਹਾਂ, ਉਧਰੋਂ ਭਰ ਕੇ ਆਏ, ਗੁਜਰਾਤ ਤੋਂ ਭਰ ਕੇ ਆਏ।
ਗਾੜਾ ਹੁੰਦਾ। ਅੱਛਾ, ਗੁਜਰਾਤ ਤੋਂ ਭਰ ਕੇ ਹੁਣ ਇੱਧਰਲਾ ਗੁਹਾਟੀ ਵਾਲਾ ਰੂਟ ਆ ਗਿਆ।
ਹਾਂ, ਗੁਹਾਟੀ ਜਾਂਦਾ।
ਠੀਕ ਹੈ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਘਰੋਂ ਨਿਕਲ ਚੱਲਿਆ ਨੂੰ?
ਸਾਨੂੰ ਤਿੰਨ ਮਹੀਨੇ ਹੋ ਗਏ ਬਈ।
ਅੱਛਾ,
ਹਾਂ, ਤਿੰਨ ਮਹੀਨੇ ਹੋ ਗਏ ਆਏ ਨੂੰ।
ਲੰਬੇ ਗੇੜੇ ਤੇ ਹੈ।
ਹਾਂ, ਲੰਬੇ ਗੇੜੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਨਹੀਂ ਹੁਣ ਠੀਕ ਹੈ, ਕਿਉਂਕਿ ਜੇ ਹੁਣ ਪਿੱਛੇ ਜਿਵੇਂ ਤੁਹਾਨੂੰ ਆਪਾਂ ਗੱਲ ਕਰ ਰਹੇ ਸੀ ਵੀ ਨੇਪਾਲ ਵਾਲੇ ਪਾਸੇ ਆਏ ਆ, ਇੱਥੇ ਪਿੱਛੋਂ ਗੱਡੀਆਂ ਦਿਖੀਆਂ ਕਈ ਪੰਜਾਬ ਨੰਬਰ, ਉਹ ਪਤਾ ਨਹੀਂ ਕੀ ਆ ਹੁਣ ਵੀ ਖਾਸੇ ਦਿਨ ਹੋ ਗਏ ਉੱਧਰ ਗਿਆ ਨੂੰ, ਜਦੋਂ ਗੱਡੀ ਦੇਖ ਕੇ ਨੰਬਰ ਦੇਖ ਕੇ ਚਾਅ ਜਿਹਾ ਚੜ ਜਾਂਦਾ ਵੀ ਹਾਂ ਬਈ ਹੈਗੇ ਆ ਹੁਣ ਇੱਧਰਲੇ ਪਾਸੇ ਆਪਦੇ ਬੰਦੇ, ਉਹ ਫਰਕ ਪੈ ਜਾਂਦਾ ਚੀਜ਼ ਦਾ।
ਹੁਣ ਐਤਕੀ ਭਰ ਕੇ ਜਾਵਾਂਗੇ। ਹਾਂ, ਹਾਂ, ਆਪਣੇ ਬਸ ਸਹੀ ਗੱਲ ਹੈ।
ਤੇ ਬਾਕੀ ਚੜ੍ਹਦੀ ਕਲਾ ਕੰਮ। ਹਾਂ ਚਲੋ ਠੀਕ ਹੈ ਜੀ ਵੀਰੇ, ਧੰਨਵਾਦ, ਮਿਲਦੇ ਆ ਫੇਰ ਆਪਾਂ ਹਨਾ, ਕਿਉਂਕਿ ਮੈਂ ਵੀ ਹਜੇ ਇੱਧਰਲੇ ਰੂਟ ਤੇ ਹੀ ਆ।
ਹਾਂ, ਵਧੀਆ। ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ। ਤੇ ਪੰਪ ਤੇ ਬਾਈ ਹੋਰਾਂ ਨਾਲ ਮੇਲੇ ਹੋ ਗਏ, ਖਾਸਾ ਟਾਈਮ ਲੱਗ ਗਿਆ ਗੱਲਾਂ ਬਾਤਾਂ ਕਰਦਿਆਂ ਨੂੰ ਸਾਨੂੰ, ਤੇ ਕਿਉਂਕਿ ਕਿੱਸਾ ਬੜਾ ਭੈੜਾ ਆਪਣੇ ਕੋਲੇ ਸੁਣਾਉਣ ਨੂੰ ਹੁਣ। ਤੇ ਬਾਈ ਹੋਰਾਂ ਨੇ ਹਰੇ ਪੁੱਛਦੀ ਹੁੰਦੇ ਨਹੀਂ ਆਮ ਬੰਦਾ ਵੀ ਸਿੱਧੇ ਆ ਰਹੇ ਹੋ ਜਾਂ ਕਿੱਧਰ ਦੀ ਆ ਰਹੇ ਹੋ, ਤੇ ਮੈਂ ਕਿਹਾ ਬਾਈ ਜੀ ਨੇਪਾਲ ਹੋ ਕੇ। ਤੇ ਜਦੋਂ ਬਸ ਇੰਨੀ ਕਹਿਣ ਦੀ ਗੱਲ ਅੱਜ ਕੱਲ੍ਹ ਦਾ ਦੋ ਪਿਛਲੇ ਦੋ ਦਿਨਾਂ ਤੋਂ ਜਦੋਂ ਇਹ ਦੱਸੀਦਾ ਵੀ ਨੇਪਾਲ ਹੋ ਕੇ ਆਏ ਆ ਤਾਂ ਸਭ ਦਾ ਇਹੀ ਹੁੰਦਾ ਰਿਐਕਸ਼ਨ ਵੀ ਭਰਾਵਾ ਉੱਥੇ ਆਹ ਕੁਛ ਹੋਈ ਜਾਂਦਾ। ਤੇ ਫਿਰ ਮੈਂ ਅਗਲੇ ਨੂੰ ਕਹਿ ਦਿੰਦਾ ਹੁੰਦਾ ਨਾ ਦੀ ਬਾਈ ਆਪਾਂ ਸਰਕਾਰ ਬਣਾ ਕੇ ਆ ਗਏ ਹੁਣ। ਸੋ ਨੇਪਾਲ ਬਾਰੇ ਗੱਲਾਂ ਜਾਂ ਫਿਰ ਬਾਕੀ ਸਫ਼ਰਾਂ ਬਾਰੇ ਗੱਲਾਂ ਬਾਤਾਂ ਕਰਦਿਆਂ ਨੂੰ ਵਾਹਵਾ ਟਾਈਮ ਲੱਗ ਗਿਆ। ਤੇ ਫਿਲਹਾਲ ਟਾਈਮ ਚਾਰ ਵੱਜ ਕੇ ਬਵੰਜਾ ਮਿੰਟ ਦਾ ਹੋ ਗਿਆ ਤੇ ਆਪਣੇ ਕੋਲੇ ਪੂਰਾ ਇੱਕ ਘੰਟਾ ਆ ਜਿੰਨੀ ਕੁ ਬਾਟ ਆਪਾਂ ਅੱਜ ਨਿਬੇੜ ਸਕਦੇ ਹਾਂ ਅੱਜ ਦੇ ਦਿਨ ਦੇ ਵਿੱਚ, ਕਿਉਂਕਿ ਨਾਈਟ ਸਫ਼ਰ ਆਪਾਂ ਹਜੇ ਨਹੀਂ ਕਰਨਾ ਚਾਹੁੰਦੇ, ਵੈਸੇ ਵੀ ਨਹੀਂ ਕਰਨਾ ਚਾਹੁੰਦੇ। ਤੇ ਜੇ ਕੋਸ਼ਿਸ਼ ਕਰਾਂਗੇ ਬਾਟ ਨਿਬੇੜ ਲਈਏ, ਕਿਉਂਕਿ ਐਪਲ ਮੈਪ ਜਿਹੜੀ ਆ ਸੱਤ ਘੰਟੇ ਬਾਈ ਮਿੰਟ ਦਾ ਰਾਹ ਦਿਖਾ ਰਿਹਾ, ਇਹਨੂੰ ਛੇ ਘੰਟੇ ਦਾ ਦਿਖਾ ਰਿਹਾਗਾ। ਖੈਰ ਬਾਟ ਉਹ ਵੀ ਨਹੀਂ ਦਿਖਾ ਰਿਹਾ ਤਿੰਨ ਸੌ ਚੌਂਹਠ ਕਿਲੋਮੀਟਰ। ਕੋਸ਼ਿਸ਼ ਕਰਾਂਗੇ ਵੀ ਆਪਾਂ ਢਾਈ ਸੌ ਕਿਲੋਮੀਟਰ ਰੱਖੀਏ ਕੱਲ੍ਹ ਦੇ ਵਾਸਤੇ। ਤੇ ਅੱਜ ਉਹ ਭਰਾਵਾ ਕੀ ਕਰਦਾ ਹੁੰਦਾ, ਵੀ ਕੱਲ ਦੇ ਵਾਸਤੇ ਸਫ਼ਰ ਵਾਸਤੇ ਆਪਾਂ ਢਾਈ ਸੌ ਕਿਲੋਮੀਟਰ ਰੱਖੀਏ, ਢਾਈ ਸੌ ਕਿਲੋਮੀਟਰ ਤੋਂ ਬਾਅਦ ਆਪਾਂ ਪਹੁੰਚ ਜਾਂਗੇ ਸਿਲੀਗੁੜੀ। ਤੇ ਇਧਰਲੇ ਪਾਸੇ ਜਿਹੜਾ ਪਿੱਛੇ ਸ਼ਹਿਰ ਆ, ਇਹ ਇਹ ਮਿਰਜ਼ਾਪੁਰ ਲੰਘਿਆ। ਹੁਣ ਹੁਣੇ ਉੱਥੇ ਖੜੇ ਖੜੇ ਨੇ ਚੈੱਕ ਕੀਤਾ, ਕਿਉਂਕਿ ਆਫਲਾਈਨ ਮੈਪ ਲਾਇਆ ਹੋਇਆ, ਆਫਲਾਈਨ ਮੈਪ ਦੇ ਕੁਝ ਬਾਹਲਾ ਪਤਾ ਨਹੀਂ ਲੱਗਦਾ ਹੁੰਦਾ। ਫਿਰ ਮਿਰਜ਼ਾਪੁਰ ਇਹ ਸ਼ਹਿਰ, ਜੇ ਤੁਸੀਂ ਵੈਬ ਸੀਰੀਜ਼ ਦੇਖਣ ਦੇ ਸ਼ੌਕੀਨ ਹੋ ਤਾਂ ਵੈਬ ਸੀਰੀਜ਼ ਦੇਖਣ ਵਾਲਿਆਂ ਨੂੰ ਪਤਾ ਹੋਣਾ, ਖੈਰ ਸਾਰਿਆਂ ਨੇ ਦੇਖੀ ਹੋਣੀ ਆ ਮੁੰਡਿਆਂ ਨੇ ਤਾਂ। ਪਿਛਲੇ ਦਿਨਾਂ ਦੇ ਵਿੱਚ ਹਿੰਦੀ ਦੇ ਵਿੱਚ ਇੱਕ ਵੈਬ ਸੀਰੀਜ਼ ਆਈ ਸੀ ਮਿਰਜ਼ਾਪੁਰ, ਉਹਦੇ ਨਾਮ ਦੇ ਨਾਲ ਇਹ ਜਗ੍ਹਾ ਖਾਸੀ ਮਸ਼ਹੂਰ ਹੋਈ ਆ ਤੇ ਮਾਰਧਾੜ ਵਾਲੀ ਸੀ ਵੈਬ ਸੀਰੀਜ਼ ਉਹ ਪੂਰੀ ਦੀ ਪੂਰੀ, ਉਹ ਇੱਥੇ ਭਾਈ ਇਸ ਦੇ ਮੁਤਲਕ ਬਣੀ ਹੋਈ ਸੀ, ਮਿਰਜ਼ਾਪੁਰ ਦੇ ਮੁਤਲਕ। ਤੇ ਹੁਣ ਜਿਹੜਾ ਇਹ ਤੋਂ ਬਾਅਦ ਅਗਲਾ ਆਪਾਂ ਨੂੰ ਸਭ ਤੋਂ ਜਿਹੜਾ ਵੱਡਾ ਸ਼ਹਿਰ ਆ ਉਹ ਦਰਭੰਗਾ ਪੈਣਾ। ਇਹ ਵੀ ਬਿਹਾਰ ਦਾ ਇੱਕ ਖਾਸਾ ਮਸ਼ਹੂਰ ਸ਼ਹਿਰ ਆ। ਤੇ ਪਰ ਆਪਾਂ ਇਹਨਾਂ ਸ਼ਹਿਰਾਂ ਨੂੰ ਬਾਈਪਾਸ ਕਰਦੇ, ਬਾਏ ਬਾਏ ਕਰਦੇ ਜਾਂਦੇ ਆ ਤੇ ਰਾਹ ਦੇ ਵਿੱਚ ਜੋ ਆਪਾਂ ਨੂੰ ਸੱਜਣ ਮਿੱਤਰ ਮਿਲਦੇ ਜਾਂਦੇ ਆ ਉਹਨਾਂ ਨਾਲ ਮੇਲੇ ਕਰਦੇ ਜਾਂਦੇ ਆ। ਟਾਈਮ ਸ਼ਾਮ ਦੇ ਛੇ ਵੱਜ ਗਏ ਤੇ ਹਨੇਰਾ ਹੋ ਗਿਆ। ਪਿੱਛੇ ਆਪਾਂ ਕੋਸ਼ਿਸ਼ ਕਰ ਰਹੇ ਸੀ ਭਾਈ ਵੀ ਆਪਾਂ ਨੂੰ ਟੈਂਟ ਲਾਉਣ ਨੂੰ ਅੱਜ ਕੋਈ ਥਾਂ ਲੱਭ ਜੇ, ਜਿਹਰ ਜੇ ਢਾਬੇ ਤੇ ਆਪਾਂ ਚਾਹ ਪੀਤੀ ਸੀ ਉਹੋ ਜਿਹਾ ਕੋਈ ਢਾਬਾ ਮਿਲ ਜੇ ਵੀ ਜਿੱਥੇ ਟੈਂਟ ਟੁੰਟ ਲਾ ਲਈਏ ਤੇ ਅੱਜ ਦੀ ਰਾਤ ਗੁਜ਼ਾਰ ਲਈਏ, ਕਿਉਂਕਿ ਥੋੜਾ ਸਸਤਾ ਪੈ ਜਾਂਦਾ ਐਵੇਂ ਵੀ ਇੱਕ ਦਿਨ ਟੈਂਟ ਲਾ ਲਿਆ, ਇੱਕ ਦਿਨ ਆਪਾਂ ਹੋਟਲ 'ਚ ਰੁਕ ਗਏ ਤੇ ਉਵੇਂ ਥੋੜੇ ਪੈਸੇ ਦੀ ਬਚਤ ਹੋ ਜਾਂਦੀ ਆ। ਪਰ ਪਿੱਛੇ ਖਾਸਾ ਟਰਾਈ ਕੀਤਾ ਆਪਾਂ, ਕਈ ਦੋ ਚਾਰ ਢਾਬੇ ਵਾਲਿਆਂ ਨੂੰ ਪੁੱਛਿਆ, ਗੱਲ ਜੀ ਨਹੀਂ ਬਣੀ। ਤੇ ਇੱਕ ਬਾਈ ਹੋਰਾਂ ਨੇ ਥੋੜਾ ਜਿਹਾ ਕਹਿਤਾ, ਕਹਿੰਦੇ ਭਾਈ ਵੀ ਲਾਉਣਾ ਤੁਹਾਡੀ ਮਰਜ਼ੀ ਆ, ਅਸੀਂ ਬੰਦ ਕਰ ਜਾਂਗੇ ਤੇ ਥੋੜਾ ਜਿਹਾ ਸੇਫਟੀ ਦਾ ਇਸ਼ੂ ਨਾ ਆ ਜਾਏ ਕਿਤੇ ਤੁਹਾਨੂੰ। ਖੈਰ ਆਪਾਂ ਫੇਰ ਅੱਗੇ ਲੱਭਦੇ ਆਏ, ਪਰ ਕੋਈ ਥਾਂ ਹੋਰ ਆਪਾਂ ਨੂੰ ਵਧੀਆ ਜੀ ਲੱਭੀ ਨਹੀਂ, ਕਿਉਂਕਿ ਖੁੱਲੀ ਜੀ ਥਾਂ ਚਾਹੀਦੀ ਹੁੰਦੀ ਆ, ਪਿੱਛੇ ਹਟਵਾਂ ਕੋਈ ਰੋਡ ਤੋਂ ਢਾਬਾ ਹੋਵੇ, ਜਮਾਂ ਰੋਡ ਦੀ ਕੰਨੀ ਤੇ ਆ, ਹੁਣ ਟੈਂਟ ਲੱਗ ਵੀ ਨਹੀਂ ਸਕਦਾ। ਇਧਰਲੇ ਪਾਸੇ ਸ਼ਹਿਰ ਪਿੱਛੇ ਦਰਬੰਦ ਦਰਭੰਗਾ ਰਹਿ ਗਿਆ, ਦਰਭੰਗਾ ਸ਼ਹਿਰ ਇਧਰਲੇ ਪਾਸੇ ਪਿੱਛੇ ਨੂੰ ਰਹਿ ਗਿਆ ਤੇ ਇੱਧਰ ਇਹ ਇੰਡੀਅਨ ਆਇਲ ਦਾ ਪੰਪ ਆ ਤੇ ਇੱਥੇ ਬਣਿਆ ਹੋਇਆ ਸੀ ਜੀ ਪੰਜਾਬੀ ਹੋਟਲ ਐਂਡ ਢਾਬਾ, ਤੇ ਆਪਣੇ ਪੰਜਾਬੀ ਬੰਦਿਆਂ ਦੇ ਹੀ ਆ। ਤੇ ਇੱਥੇ ਇਹਨਾਂ ਤੋਂ ਫਿਰ ਟੈਂਟ ਲਾਉਣ ਨੂੰ ਪੁੱਛਿਆ, ਟੈਂਟ ਲਾਉਣ ਨੂੰ ਤਾਂ ਇੱਥੇ ਵੀ ਖੈਰ ਕਿਉਂਕਿ ਉਵੇਂ ਜਗ੍ਹਾ ਹੈ ਨਹੀਂ ਸੀ, ਸਾਰੀ ਇਹਨਾਂ ਦੀ ਇਹ ਪਾਰਕਿੰਗ ਬਣੀ ਹੋਈ ਆ। ਤੇ ਇੱਥੇ ਆਪਾਂ ਕਮਰਾ ਲੈ ਲਿਆ ਤੇ ਕਰਦੇ ਕਰਾਉਂਦਿਆਂ ਨੂੰ ਇਹ ਕਮਰਾ ਹਜ਼ਾਰ ਦਾ ਕਹਿੰਦੇ ਸੀ ਤੇ ਅੱਠ ਸੌ ਰੁਪਏ ਦੇ ਵਿੱਚ ਕਮਰਾ ਦਿੱਤਾ। ਐਦਾਂ ਦੀਆਂ ਜਿਹੜੀਆਂ ਥਾਵਾਂ ਨੇ ਉਹ ਇਕੱਲੇ ਬੰਦਿਆਂ ਨੂੰ ਕਈ ਵਾਰੀ ਮਹਿੰਗੀਆਂ ਪੈ ਜਾਂਦੀਆਂ ਨੇ। ਤੇ ਬਾਕੀ ਇੱਕ ਚੀਜ਼ ਹੋਰ ਆ ਜਿਹੜੀ ਅੱਜ ਯਾਦ ਆਈ ਆ, ਜਿਵੇਂ ਜਿਵੇਂ ਹੁਣ ਆਪਾਂ ਇੱਧਰਲੇ ਪਾਸੇ ਨੂੰ ਜਾਈ ਜਾਵਾਂਗੇ ਰਾਤ ਛੇਤੀ ਹੋਣ ਲੱਗ ਜੂ, ਦਿਨ ਸਵੇਰੇ ਸਾਜਰੇ ਚੜ੍ਹ ਜਿਆ ਕਰੂ ਤੇ ਰਾਤ ਛੇਤੀ ਹੋ ਜਾ ਕਰੂ। ਇਹਨਾਂ ਚੀਜ਼ਾਂ ਦਾ ਆਪਾਂ ਨੂੰ ਜਿਹੜਾ ਖਾਸ ਤੌਰ ਤੇ ਧਿਆਨ ਰੱਖਣਾ ਪੈਣਾ ਇੱਧਰਲੇ ਪਾਸੇ ਦੇ ਸਫ਼ਰ ਦੇ ਵਿੱਚ। ਸੋ ਖੈਰ ਇਹ ਹੁਣ ਆਪਾਂ ਦਰਭੰਗੇ 'ਚ ਰੁਕ ਗਏ ਅੱਜ ਤੇ ਇੱਥੇ ਕਮਰਾ ਸੀ ਵਧੀਆ ਬਣਿਆ ਹੋਇਆ, ਹੁਣ ਲੈਣੇ ਪੈਣਾ ਸੀ, ਹੋਰ ਮਰਦਾ ਕੀ ਨਾ ਕਰਦਾ ਹਨਾ।
ਤੇ ਇੱਥੇ ਕਮਰਾ ਲੈ ਲਿਆ। ਇਹ ਅਸਲ ਦੇ ਵਿੱਚ ਅੱਜ ਦਾ ਤੇ ਕੱਲ੍ਹ ਦਾ ਸਫ਼ਰ ਹੀ ਹੈ ਜਿਹੜਾ ਆਪਾਂ ਨੂੰ ਖਤਮ ਕਰਨਾ ਪੈਣਾ। ਬਿਨਾਂ ਪਲਾਨਿੰਗ ਤੋਂ ਉਹਦੇ ਭਾਣੇ ਦੇ ਵਿੱਚ ਸਫ਼ਰ ਚੱਲਿਆ ਹੋਇਆ, ਇਹਦਾ ਕੁਝ ਕੀਤਾ ਨਹੀਂ ਜਾ ਸਕਦਾ, ਕਿਉਂਕਿ ਨਹੀਂ ਫਿਰ ਇਹ ਸਾਰਾ ਜਿਹੜਾ ਇੱਧਰਲੇ ਪਾਸੇ ਆਪਾਂ ਸਫ਼ਰ ਤੈਅ ਕਰ ਰਹੇ ਹਾਂ, ਇਹ ਸਾਰਾ ਸਫ਼ਰ ਆਪਾਂ ਨੇਪਾਲ ਵਿੱਚ ਦੀ ਹੁੰਦੇ ਹੋਏ ਆਪਾਂ ਜਾ ਕੇ, ਜਿਵੇਂ ਪਹਿਲਾਂ ਗੱਲ ਕੀਤੀ ਵੀ ਦਾਰਜਲਿੰਗ ਵਾਲੇ ਪਾਸੇ ਨਿਕਲਣਾ ਸੀ। ਖੈਰ ਵਧੀਆ ਸੀ ਸਫ਼ਰ ਸਾਰਾ, ਜਿਹੜਾ ਆਸੇ-ਪਾਸੇ ਬਿਹਾਰ ਦਾ ਝਾਕ ਆਪਾਂ ਉਹ ਸਾਰਾ ਕੁਝ ਦੇਖਦੇ ਆਏ ਆ ਤੇ ਕਿਵੇਂ ਜੇ ਦੀ ਦੁਨੀਆ ਬਸਦੀ ਆ, ਮੋਟਾ-ਮੋਟਾ ਦੇਖਿਆ, ਬਹੁਤਾ ਰੁਕੇ ਨਹੀਂ। ਮੀਂਹ ਨੇ ਅੱਜ ਸਫ਼ਰ ਥੋੜਾ ਲੇਟ ਕਰਤਾ, ਜੇ ਇਹੀ ਸਫ਼ਰ ਪਹਿਲਾਂ ਸ਼ੁਰੂ ਹੋਇਆ ਹੁੰਦਾ ਤਾਂ ਆਪਾਂ ਉਹਨੇ ਠਰਮੇ ਨਾਲ ਸਫ਼ਰ ਕਰਦੇ। ਫਿਰ ਬਾਟ ਨਿਬੇੜਨੀ ਜ਼ਰੂਰੀ ਆ, ਕਿਉਂਕਿ ਫਿਰ ਸਾਰਾ ਕੁਝ ਉਵੇਂ ਚੱਲਦਾ ਰਹਿੰਦਾ, ਅੱਗੇ ਦੀ ਪਲਾਨਿੰਗ ਹੋ ਗਈ, ਅੱਗੇ ਦਾ ਖਰਚਾ ਹੋ ਗਿਆ, ਸਾਰਾ ਕੁਝ ਉਹ ਨਾਲ ਨਾਲ ਕਾਊਂਟ ਹੁੰਦਾ ਰਹਿੰਦਾ। ਤੇ ਹੁਣ ਕੱਲ੍ਹ ਨੂੰ ਆਪਾਂ ਇੱਥੋਂ ਸਾਜਰੇ ਸਫ਼ਰ ਸ਼ੁਰੂ ਕਰਾਂਗੇ, ਜੇ ਨੀਲੀ ਛੱਤ ਵਾਲੇ ਨੇ ਲੰਘ ਜਾਂਦੋ ਟਰੱਕ ਨੂੰ, ਜੇ ਨੀਲੀ ਛੱਤ ਵਾਲੇ ਨੇ ਆਗਿਆ ਬਖਸ਼ੀ, ਕਿਉਂਕਿ ਜੇ ਫੇਰ ਮੀਂਹ ਆ ਗਿਆ ਫੇਰ ਸਫ਼ਰ ਥੋੜਾ ਲੇਟ ਹੋ ਜਾਣਾ। ਸੋ ਐਂ ਜਿਹੀਆਂ ਗੱਲਾਂ ਨੇ ਇਸੇ, ਬਾਕੀ ਸਫ਼ਰ ਤੁਸੀਂ ਆਪ ਦੇਖਿਆ। ਤੇ ਹੁਣ ਕੱਲ੍ਹ ਨੂੰ ਆਪਾਂ ਕੋਸ਼ਿਸ਼ ਕਰਾਂਗੇ ਸਿਲੀਗੁੜੀ ਨੂੰ ਆਪਾਂ ਕ੍ਰਾਸ ਕਰ ਲਈਏ ਤੇ ਕਿਤੇ ਬਾਹਰ ਕਿਤੇ ਨਾ ਕਿਤੇ ਜਾ ਕੇ ਆਪਾਂ ਟੈਂਟ ਲਾਈਏ। ਉਹਦਾ ਗੁਰਦੁਆਰਾ ਸਾਹਿਬ ਹੈਗਾ ਸੱਚ ਸਿਲੀਗੁੜੀ 'ਚ, ਕੱਲ੍ਹ ਨੂੰ ਆਪਾਂ ਸਿਲੀਗੁੜੀ ਰੁਕਾਂਗੇ, ਗੁਰਦੁਆਰਾ ਸਾਹਿਬ ਪਹੁੰਚਾਂਗੇ ਤੇ ਫੇਰ ਚੱਲ ਕੇ ਆਪਾਂ ਅੱਗੇ ਆਪਣੇ ਸਫ਼ਰ ਨੂੰ ਜਿਹੜਾ ਉਹ ਸਿੱਕਿਮ ਵਾਲੇ ਪਾਸੇ ਨੂੰ ਵਧਾਵਾਂਗੇ। ਸੋ ਮਿਲਦੇ ਆਪਾਂ ਜੀ ਆਪਾਂ ਕੱਲ੍ਹ ਦੇ ਵਲੌਗ ਦੇ ਵਿੱਚ, ਤੇ ਆਸ ਕਰਦਾ ਅੱਜ ਵਾਲਾ ਵਲੌਗ ਜੋ ਵੀ ਸਫ਼ਰ ਦਾ ਸੀ ਚੰਗਾ ਰਿਹਾ ਹੋਊ। ਤੇ ਹੁਣ ਮਿਲਾਂਗੇ ਆਪਾਂ ਕੱਲ੍ਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।